ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਵਿਖੇ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਉੱਤੇ ਪੁਲਿਸ ਵੱਲੋਂ ਅੰਨਾ ਤਸ਼ੱਦਦ ਢਾਇਆ ਗਿਆ। ਕਿਸਾਨ ਮੰਗ ਕਰ ਰਹੇ ਸਨ ਕਿ ਪ- ਪੰਜਾਬ ਸਰਕਾਰ ਜੋ ਇੱਥੇ ਰੇਤਾ ਦੀ ਖੱਡ ਲਗਾ ਰਹੀ ਹੈ, ਉਹ ਗੈਰ ਕਾਨੂੰਨੀ ਹੈ, ਕਿਉਂਕਿ ਸਰਕਾਰ ਉਸ ਦੇ ਉੱਤੇ ਆਪਣਾ ਹੱਕ ਜਤਾ ਰਹੇ ਸਨ। ਕਿਸਾਨਾਂ ਦਾ ਕਹਿਣਾ ਸੀ ਵੀ ਜਿਸ ਕਿਸਾਨ ਦੀ ਜ਼ਮੀਨ ਦੇ ਵਿੱਚੋਂ ਰੇਤਾ ਕੱਢੀ ਜਾ ਰਹੀ ਹੈ, ਉਸ ਦਾ ਬਣਦਾ ਹੱਕ ਇਹਨਾਂ ਨੂੰ ਦਿੱਤਾ ਜਾਵੇ। ਪਿਛਲੇ ਲੰਬੇ ਸਮੇਂ ਤੋਂ ਕਿਸਾਨ ਇਸ ਦੀ ਮੰਗ ਕਰ ਰਹੇ ਸਨ ਤੇ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਸਨ, ਪਰ ਥਾਣਾ ਸਦਰ ਦੀ ਪੁਲਿਸ ਤੇ ਵੱਖ-ਵੱਖ ਥਾਣਿਆਂ ਤੋਂ ਪੁਲਿਸ ਲਿਆ ਕੇ ਡੀਐਸਪੀ ਪੱਟੀ ਦੀ ਅਗਵਾਈ ਦੇ ਵਿੱਚ ਜੋ ਇੱਥੇ ਅੰਨਾ ਲਾਠੀਚਾਰਜ ਕੀਤਾ ਗਿਆ, ਉਹ ਨਿੰਦਣਯੋਗ ਸੀ। ਮੈਂ ਅੱਜ ਤੁਹਾਨੂੰ ਉਸ ਵਿਅਕਤੀ ਨਾਲ ਮੁਲਾਕਾਤ ਕਰਾਉਣ ਜਾ ਰਿਹਾ ਜੋ ਇੱਕ ਹੈਂਡੀਕੈਪ ਹੈ, ਜਿਸ ਦੀ ਲੱਤ ਕੱਟੀ ਹੋਈ ਹੈ। ਲਗਾਤਾਰ ਪੁਲਿਸ ਵੱਲੋਂ ਇਸ ਵਿਅਕਤੀ ਦੇ ਨਾਲ ਧੱਕੇਸ਼ਾਹੀ ਕੀਤੀ ਗਈ, ਕੁੱਟਮਾਰ ਕੀਤੀ ਗਈ। ਪੂਰੀ ਕਹਾਣੀ ਕੀ ਸੀ, ਉਸ ਵਿਅਕਤੀ ਦੇ ਕੋਲੋਂ ਸੁਣਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੱਲ ਹੋਇਆ ਕੀ ਸੀ ਅਸਲ ਦੇ ਵਿੱਚ?
ਅਸਲ ਦੇ ਵਿੱਚ ਇਹ ਸੀ, ਇਹ ਬਹੁਤ ਜ਼ਿਆਦਾ ਪ੍ਰਸ਼ਾਸਨ ਇਕੱਠਾ ਹੋਇਆ ਸੀ, ਜਨਾਨੀਆਂ ਦੇ ਨਾਲ ਸੀ। ਅਸੀਂ ਜਦੋਂ ਆਏ ਹਾਂ, ਅਸੀਂ ਥੋੜੇ ਬੰਦੇ ਸਾਂ। ਥੋੜੇ ਬੰਦੇ ਕਰਕੇ ਇਹਨਾਂ ਨਾਲ ਗੱਲਬਾਤ ਚੱਲੀ। ਅਸੀਂ ਇਹਨਾਂ ਨੂੰ ਜੋ ਗੱਲ ਕਰਨ ਅਸੀਂ ਇਹ ਵੀ ਇਹ ਸਾਡੀ ਜ਼ਮੀਨਾਂ, ਉਹ ਸਾਡੀ ਜ਼ਮੀਨਾਂ, ਸਾਨੂੰ ਹੱਕ ਦਿੱਤਾ ਜਾਵੇ, ਅਸੀਂ ਕਿਸਾਨ ਆਪਦੀ ਜ਼ਮੀਨ ਚੋਂ ਆਪ ਰੇਤਾ ਕੱਢ ਕੇ ਅਸੀਂ ਆਪ ਰੇਤਾ ਵੇਚ ਸਕੀਏ। ਇਹਨਾਂ ਦੀ ਗੱਲ ਇਹੋ ਚੱਲਦੀ ਵੀ ਠੇਕੇਦਾਰਾਂ ਵਾਲੀ, ਠੇਕੇਦਾਰਾਂ ਦਾ ਪੋਜੀਸ਼ਨ ਸਾਨੂੰ ਨਹੀਂ ਵਾਰਾ ਖਾਂਦਾ। ਆਹ ਜਿਹੜੇ ਹੁਣ ਇੰਨੇ ਸਾਡੇ ਲੋਕ ਆ ਹੜ੍ਹ ਪੀੜਤ ਵਾਲਾ ਬੈਠੇ ਆ, ਨਾ ਤਾਂ ਸਾਨੂੰ ਮੱਛੀ ਵੇਚਣ ਦੇਣ, ਨਾ ਸਾਨੂੰ ਰੇਤਾ ਕੱਢਣ ਦੇਣ, ਨਾ ਸਾਨੂੰ ਫਸਲ ਬੀਜਣ ਦੇਣ। ਜੇ ਫਸਲ ਮਰ ਜਾਂਦੀ, ਉਹਦਾ ਕੱਖ ਨਹੀਂ ਦਿੰਦੇ। ਅੱਜ ਕਿੱਥੇ ਭਗਵੰਤ ਮਾਨ ਮਾਨ ਜਿਹੜਾ ਮੈਂ ਬੱਕਰੀ ਤੱਕ ਪੈਸੇ ਦੇਊਂਗਾ, ਕੁਕੜੀ ਤੱਕ ਪੈਸੇ ਦੇਊਂ, ਕਿੱਥੇ ਅੱਜ ਉਹ ਪੈਸੇ ਸਾਡੇ ਦਿੰਦੇ ਸਾਨੂੰ? ਆਹ ਜਿਹੜੇ ਅਸੀਂ ਆਪਦੇ ਹੱਕ ਲੈਣ ਆਉਂਦੇ ਆ, ਹੱਕਾਂ ਦੇ ਵੀ ਲਾਠੀ ਚਾਰਜ ਹੁੰਦਾ। ਅਸੀਂ ਇੱਕ ਪ੍ਰਸ਼ਾਸਨ ਵਾਲੀ ਮੰਗ ਇਹ ਕਰਦੇ ਹਾਂ ਵੀ ਇਹ ਲੋਕ ਜਾਣਗੇ ਕਿ ਸਾਨੂੰ ਥਾਂ ਥਿੱਤਾ ਦੱਸੋ ਵੀ ਸਾਨੂੰ ਪੈਸੇ ਦਿਓ, ਅਸੀਂ ਚਾਹੇ ਤੁਸੀਂ ਲੈ ਲਓ ਜ਼ਮੀਨ ਤੇ ਸਾਨੂੰ ਮਾਝੇ ਆਪਦੀ ਛੱਡ ਦਿਓ, ਅਸੀਂ ਉੱਥੇ ਚਲੇ ਜਾਂਦੇ ਹਾਂ। ਉਹ ਵੀ ਗੱਲ ਨਹੀਂ। ਜੇ ਅਸੀਂ ਦੂਜੇ ਬੰਨੇ ਜਾਂਦੇ ਹਾਂ, ਹੋਰ ਬੰਨੇ ਜਾਂਦੇ, ਉੱਧਰ ਵੀ ਜਾਣ ਨਹੀਂ ਦਿੰਦੇ। ਦੱਸੋ ਜਾਵਾਂਗੇ ਕਿਹੜੇ ਬੰਨੇ? ਆਹ ਗਰੀਬ ਜਨਤਾ ਕਿੱਧਰ ਜਾਊਗੀ? ਕਿੱਥੇ ਜਾਵਾਂਗੇ ਜ਼ਮੀਨਾਂ ਛੱਡ ਕੇ? ਤੁਸੀਂ ਆਪ ਸਾਡੇ ਘਰ ਛੱਡ ਕੇ ਕਿੱਥੇ ਜਾਵਾਂਗੇ? ਜੇ ਅੱਜ ਸਾਡੇ ਘਰਾਂ ਦੇ ਕਬਜ਼ੇ ਹੁੰਦੇ ਆ, ਸਾਡੀਆਂ ਜ਼ਮੀਨਾਂ ਦੇ ਕਬਜ਼ੇ ਹੁੰਦੇ ਆ। ਅਸੀਂ ਇਹ ਪ੍ਰਸ਼ਾਸਨ ਵਾਲੀ ਮੰਗ ਕਰਦੇ ਹਾਂ, ਸਰਕਾਰੀ ਮੰਗ ਕਰਦੇ ਹਾਂ, ਇਹ ਧੱਕੇਸ਼ਾਹੀ ਸਾਡੇ ਨਾਲ ਹੋਣੀ ਨਹੀਂ ਚਾਹੀਦੀ, ਨਾ ਅਸੀਂ ਹੋਣ ਦਿਆਂਗੇ। ਸਾਨੂੰ ਮਰਨਾ ਮਨਜ਼ੂਰ ਆ। ਅਸੀਂ ਕੱਲ ਵੀ ਆਖਿਆ ਸਾਡੇ ਗੱਡੀਆਂ ਚੜਾ ਦਿਓ, ਮਾਰ ਦਿਓ, ਸਾਂਭ ਲਓ। ਹੁਣ ਤੇ ਅਸੀਂ ਚੜਾਉਂਦੇ, ਇਹਨਾਂ ਕੁੱਟਮਾਰ ਕੀਤੀ। ਸਾਡਾ ਫਰਜ਼ ਸੀ ਸ਼ਾਂਤਮਈ ਤਰੀਕੇ ਨਾਲ ਝੱਲੀ, ਕੋਈ ਗੱਲ ਨਹੀਂ, ਸਰਕਾਰ ਦਾ ਜ਼ੋਰ ਕਰ ਲੈਣ। ਅਸੀਂ ਜਿੱਥੋਂ ਤੱਕ ਆਪਣੀ ਹੱਕ ਆ, ਅਸੀਂ ਹੱਕਾਂ ਦੀ ਲੜਾਈ ਲੜਦੇ ਰਵਾਂਗੇ ਜਿੰਨਾ ਚਿਰ ਸਾਡੀ ਜ਼ਿੰਦਗੀ ਹੈ।
ਅ, ਤੇ ਆਪਾਂ ਗੱਲ ਨਹੀਂ।
ਪੱਗ ਵੀ ਮੇਰੀ ਰਹਿ ਗਈ, ਜੁੱਤੀ ਵੀ ਮੇਰੀ ਰਹਿ ਗਈ, ਆਹ ਖੁੰਡੀ ਵੀ ਮੇਰੀ ਉੱਥੇ ਰਹਿ ਗਈ, ਉਹ ਨਹੀਂ ਕਿਸੇ ਨੇ ਦਿੱਤੀ। ਆਹ ਦੁਬਾਰਾ ਫੇਰ ਜਾ ਕੇ ਪਿੰਡੋਂ ਲਈ ਆ। ਇਹ ਇਹੋ ਹੀ ਤੋਂ ਕਰੀ ਗਿਆ ਦੌੜਾ ਬਾਬਾ ਜਾ। ਮੈਂ ਕਿਹਾ ਤੁਹਾਨੂੰ ਕੀ ਹੁੰਦਾ ਵਾ, ਚਲੇ ਜੂ ਮੈਂ, ਕੀ ਹੁੰਦਾ ਤੁਹਾਨੂੰ, ਜੋ ਹੁਣ ਹੋ ਗਿਆ, ਹੁਣ ਜੋ ਤੂੰ ਕਰਨਾ ਸੀ ਕੰਮ ਕਰ ਲਿਆ, ਕੋਈ ਗੱਲ ਨਹੀਂ, ਚਲੇ ਜਾ। ਇਹ ਇੱਥੋਂ ਤੱਕ ਦਬਾਅ ਦਿੰਦੇ ਰਹੇ ਆ, ਤੂੰ ਜਾਂਦਾ ਕਿਉਂ ਨਹੀਂ ਆਇਆ? ਚਲੋ ਮੈਂ ਫੋਨ ਕੀਤਾ, ਆਏ ਤੂੰ ਹੋਰ ਬੰਦਿਆਂ ਨੂੰ ਫੋਨ ਕਰਦਾ। ਮੈਂ ਕਿਹਾ ਜਦੋਂ ਆਉਣਗੇ ਤੁਸੀਂ ਵੇਖ ਲਿਓ, ਬੰਦੇ ਆਉਂਦੇ, ਮੇਰਾ ਲੈਣ ਆਉਂਦਾ ਬੰਦਾ, ਮੈਨੂੰ ਲੈ ਕੇ ਜਾਂਦਾ। ਇੱਥੋਂ ਦਬਾਅ ਦਿੰਦੇ ਰਿਹਾ, ਨਹੀਂ ਤੈਨੂੰ ਚੁੱਕ ਲੈ। ਮੈਂ ਕਿਹਾ ਲੈ ਜਾਓ ਫਿਰ, ਜਿੱਥੇ ਅੱਗੇ ਗਏ ਮੈਂ ਵੀ ਚਲੇ ਨਾਲ।
ਕਿੰਨੀ ਕਿੰਨੀ ਕੁ ਪੁਲਿਸ ਸੀ ਗੱਲ, ਕਿੰਨੇ ਕੁ
ਇਹ ਹੁਣ ਘੱਟ ਤੋਂ ਘੱਟ ਡੇਢ ਸੌ ਦੋ ਸੌ ਬੰਦਾ ਹੋਣਾ, ਪੰਜਾਹ ਸੱਠ ਜਨਾਨੀਆਂ।
ਕਿਸਾਨ ਕਿਸਾਨ ਕਿੰਨੇ ਕੁ ਸੀ?
ਕਿਸਾਨ ਸਾਡੇ ਪੰਜੀ ਕੁ ਸੀ, ਵੀਹ ਪੰਜੀ ਪੰਜੀ ਤੀਹ, ਹੱਦ ਤੀਹ ਹੋਵਾਂਗੇ, ਇਹਦੇ ਵੱਧ ਨਹੀਂ। ਕਿਉਂ ਕਿਸਾਨ ਸਾਰੇ ਕੋਈ ਵਿਆਹ ਗਿਆ ਸੀ, ਕੋਈ ਮਕਾਨੇ ਗਿਆ, ਕੋਈ ਹੁਣ ਤੇ ਕੰਮ ਰੋਜ਼ ਰੋਜ਼ ਕੋਈ ਨਵਾਂ ਬਣਿਆ ਹੁੰਦਾ, ਕੋਈ ਕਿਤੇ ਗਿਆ ਸੀ, ਕੋਈ ਭੋਗ ਤੇ ਗਿਆ ਸੀ, ਤੇ ਇਸ ਕਰਕੇ ਸਾਡਾ ਇਕੱਠ ਨਹੀਂ ਹੋ ਸਕਿਆ। ਅੱਜ ਆਉਂਦੇ ਹੁਣ ਆ ਪ੍ਰਸ਼ਾਸਨ ਹੈ, ਅੱਜ ਕਰਦੇ ਵਿਚਾਰਨ ਗੱਲ ਵੇਖਦੇ ਫਿਰ।
ਹੂੰ
ਅਸੀਂ ਹੁਣ ਵੀ ਪ੍ਰਸ਼ਾਸਨ ਨੂੰ ਅਮ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਵੇਖਣਾ ਨਾ ਮੌਕਾ ਮੌਕਾ ਵੇਖਣਾ, ਜਿੱਥੇ ਅੱਜ ਇਕੱਠ ਸੀ ਅੱਜ ਵੇਂਦੇ ਲਿਆਉਂਦੇ ਕਿਉਂ ਗਏ ਇੱਥੇ ਬੋਲ ਲੈਣਾ ਚੁੱਕ ਕੇ ਫਿਰ ਸਾਡੇ ਉਹਨਾਂ ਦੇ ਕੱਖ ਵੀ ਨਹੀਂ। ਕੱਲ੍ਹ ਉਹਨੇ ਅਸੀਂ ਇਹ ਐਸਪੀ ਨੇ ਆਖਿਆ ਸੀ, ਜੀ ਸਾਹਿਬ ਨੇ ਆਖਿਆ ਅਸੀਂ ਖੱਡਾ ਲਾਵਾਂਗੇ, ਚਲਾਵਾਂਗੇ, ਚਲਾਓ ਫਿਰ, ਆਓ ਚਲਾਓ, ਸਾਨੂੰ ਮਾਰ ਕੇ ਚਲਾਓ ਫਿਰ, ਖੱਡਾ ਨਹੀਂ ਚੱਲਣ ਦਿਆਂਗੇ।
ਹੁਣ ਅਗਲਾ ਐਕਸ਼ਨ ਕੀ ਹੈ ਕਿਸਾਨਾਂ ਦੇ ਵੱਲੋਂ?
ਸਾਡਾ ਕਿਸਾਨ ਹੈ ਜਿੰਨਾ ਚਿਰ ਅਸੀਂ ਆਹ ਐਲਾਨ ਕੀਤਾ ਸਾਡੇ ਪ੍ਰਧਾਨ ਸਾਹਿਬ ਨੇ, ਚਾਹੇ ਕੱਲ੍ਹ ਨੂੰ ਸਾਡੇ ਬੰਦੇ ਰਿਹਾ ਕੀਤੇ ਜਾਣ, ਨਹੀਂ ਅਸੀਂ ਇਹਦੋਂ ਵੱਡਾ ਐਕਸ਼ਨ ਲਵਾਂਗੇ ਹੁਣ।
ਕਿੰਨੇ ਕਿਸਾਨ ਜਿਹੜੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ?
ਹਾਂ, ਗ੍ਰਿਫਤਾਰ ਹੋ ਗਿਆ ਵੀਹ ਪੰਜੀ ਬੰਦੇ।
ਕਿਹੜੀ ਜੇਲ੍ਹ 'ਚ ਭੇਜਿਆ ਉਹਨਾਂ ਨੂੰ?
ਇਹ ਨਹੀਂ ਪਤਾ, ਇਹ ਦੱਸਿਆ ਨੀ ਸਾਨੂੰ, ਸ਼ਾਮਾਂ ਤੱਕ ਨਹੀਂ ਦੱਸਿਆ। ਅਸੀਂ ਹਰੀਕੇ ਥਾਣੇ ਨੂੰ ਗਏ ਆ, ਕਿਤੇ ਆਖਦੇ ਨੇ ਕਿ ਗਿਆ ਚੋਲੇ, ਕਿਤੇ ਆਂਦੇ ਸਰਹਾਲੀ ਆ, ਕਿਤੇ ਆਂਦੇ ਤਰਨਤਾਰਨ, ਕਿਤੇ ਆਂਦੇ ਪੱਟੀ, ਕਿਤੇ ਉਹਨਾਂ ਨੇ ਨਿਆਂ ਹੀ ਨਹੀਂ ਦਿੱਤਾ।
ਹੂੰ ਇਹ ਥਾਣੇ 'ਚ ਰੱਖਿਆ ਕਿ ਜੇਲ੍ਹ ਭੇਜ ਦਿੱਤੇ ਗਏ?
ਨਹੀਂ ਨਹੀਂ, ਉਹ ਉਹ ਤੋਂ ਇਹ ਤੈਨੂੰ ਮੈਂ ਦੱਸਿਆ ਕੁਛ ਸਬੂਤ ਦਿੱਤਾ ਹੀ ਨਹੀਂ ਇਹਨਾਂ ਕੋਈ।
ਦੱਸਦੇ ਨਹੀਂ ਪਏ।
ਜੇ ਦੱਸਦੇ ਨਾ ਪਤਾ ਨਹੀਂ ਉਹਨਾਂ ਜਾ ਕੇ ਨਾ ਨਾ ਇਸ ਕਰਕੇ ਨਾ ਕੋਈ ਭੇਜ ਦਿੱਤਾ। ਅਸੀਂ ਸ਼ਾਮ ਨੂੰ ਫਿਰ ਸਾਰੇ ਸਲਾਹ ਕਰਕੇ ਆ ਗਏ, ਵਾਪਸ ਆ ਗਏ, ਫਿਰ ਆ ਕੇ ਪ੍ਰੋਗਰਾਮ ਬਣਾਇਆ ਅੱਜ ਦਾ।
ਹੁਣ ਅੱਜ ਮੀਟਿੰਗ ਹੋਈ ਹੈ, ਚੌਦਾਂ ਤਰੀਕ ਲਾਸਟ ਦਿੱਤੀ ਗਈ ਹੈ।
ਹਾਂਜੀ ਹਾਂਜੀ ਹਾਂ, ਚੌਦਾਂ ਤਰੀਕ ਲਾਸਟ ਦਿੱਤੀ। ਜਿਆਦਾ ਕੱਲ੍ਹ ਨੂੰ ਸਾਡੇ ਬੰਦੇ ਵਾਪਸ ਲੈ ਆਉਣ, ਬਗੈਰ ਸ਼ਰਤ ਰਿਹਾ ਕਰ ਦੇਣ, ਨਹੀਂ ਤੇ ਪਰਸੋਂ ਨੂੰ ਅਸੀਂ ਕੋਈ ਨਾ ਕੋਈ ਇਹੋ ਜਿਹਾ ਇਹਨਾਂ ਦੀ ਸੰਗੀ ਦੇ ਪੈਰ ਰੱਖਾਂਗੇ ਵੀ ਜਿਹੜਾ ਜਿੱਤਾ ਮੇਰੀ ਇੱਕ ਦੇ ਪੈਰ ਰੱਖਿਆ ਨਾ, ਅਸੀਂ ਵੀ ਇੱਥੇ ਰੱਖਾਂਗੇ। ਪ੍ਰਸ਼ਾਸਨ ਆਪ ਖੁਦ ਲੈ ਕੇ ਆਊ, ਫਿਰ ਛੁਡਾ ਕੇ ਲਿਆਵਾਂਗੇ।
ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਦੀ ਰਿਹਾਈ ਦੀ ਮੰਗ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਕਿਸਾਨ ਕਰ ਰਹੇ ਨੇ। ਜਿਨ੍ਹਾਂ ਕਿਸਾਨਾਂ ਨੂੰ ਕੱਲ ਦੇਰ ਸ਼ਾਮ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਦਾ ਹਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਵੀ ਉਹਨਾਂ ਨੂੰ ਭੇਜਿਆ ਕਿੱਥੇ ਗਿਆ।
ਕੀ ਕੀ ਮਾਮਲੇ ਦਰਜ ਕਰ ਦਿੱਤੇ ਗਏ ਉਹਨਾਂ ਦੇ ਉੱਤੇ, ਅਜੇ ਤੱਕ ਕੋਈ ਵੀ ਸਥਿਤੀ ਪ੍ਰਸ਼ਾਸਨ ਦੇ ਵੱਲੋਂ ਸਾਫ਼ ਨਹੀਂ ਕੀਤੀ ਗਈ ਹੈ। ਲਗਾਤਾਰ ਕਿਸਾਨਾਂ ਦੇ ਵੱਲੋਂ ਅੱਜ ਧਰਨਾ ਦਿੱਤਾ ਗਿਆ ਸੀ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕਿ ਅੱਜ ਆਉਂਦੇ ਪਤਾ ਲੱਗ ਜਾਂਦਾ, ਪਰ ਪੁਲਿਸ ਮੁਲਾਜ਼ਮ ਹੁਣ ਸਿਰਫ ਗੱਲਬਾਤ ਕਰਨ ਲਈ ਕੁਝ ਮੁਲਾਜ਼ਮ ਪਹੁੰਚੇ ਹੋਏ ਨੇ। ਬੜੇ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਕਿਸਾਨ ਮੰਗ ਕਰ ਰਹੇ ਨੇ ਕਿ ਪਹਿਲਾਂ ਤਾਂ ਜਿਹੜੇ ਗ੍ਰਿਫਤਾਰ ਕੀਤੇ ਗਏ ਕਿਸਾਨ ਸੀ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਅਗਰ ਕਿਸਾਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਚੌਦਾਂ ਤਰੀਕ ਨੂੰ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਜਾਵੇਗਾ। ਕੈਮਰਾਮੈਨ ਦੇ ਨਾਲ ਵਿਸ਼ਾਲ ਕਟਾਰੀਆ, ਤਰਨਤਾਰਨ।